ਕੀ ਆ ਉਹ ਐਮਪੀ, ਐਮਐਲਏ ਹੈ ਕੀ? ਸੁਨੀਲ ਜਾਖੜ ਦੱਸ ਤਾਂ ਦੇਵੇ ਵੀ ਭਾਈ ਹੈ ਤੂੰ ਕੌਣ? 5 ਚ ਨਹੀਂ ਮੈਂ 50 ਚ ਨਹੀਂ, 13 ਚ ਨਹੀਂ 14।
ਇੱਕ ਕਿਸਾਨ ਆ।
ਸੁਨੀਲ ਜਾਖੜ ਸਾਹਿਬ ਨੂੰ ਕਹੋ ਆ ਕਣਕ ਆ ਗਈ, ਕਣਕ ਵੱਢਾਂਗੇ, ਉਹੀ ਕਿਆਰਾ ਉਹ ਲਊ ਸੁਨੀਲ ਜਾਖੜ, ਉਹੀ ਅਸੀਂ ਲਵਾਂਗੇ। ਉਹ ਕਿਆਰਾ ਵੱਢਾਂਗੇ, ਵੱਢ ਕੇ ਮੰਡਰੀ ਲਾਵਾਂਗੇ, ਫਿਰ ਹੜੰਬੇ ਦੇ ਕੱਢਾਂਗੇ ਤੇ ਉਦੋਂ ਬਾਅਦ ਤੂੜੀ ਵਾਲੇ ਕੋਠੇ 'ਚ ਪਾਵਾਂਗੇ ਤੇ ਕੋਠਾ ਵੀ ਉਹ ਜਿਹੜਾ ਥੱਲੇ ਤੋਂ ਨੀਵਾਂ, ਪਿੱਛੇ ਤੋਂ ਉੱਚਾ, ਤੇ ਤੱਕ ਕੇ ਫੇਰ ਪਤਾ ਲੱਗੂ ਵੀ ਖੇਤੀ ਕੌਣ ਕਰਦਾ। ਉਹ ਐਂ ਦੱਸੇ ਵੀ ਉਹਦੇ ਪਿਓ ਨੇ ਕਿਹੜਾ ਹਲ ਚਲਾਇਆ, ਉਹਦੇ ਮੁੰਡੇ ਨੇ ਕਿਹੜਾ ਹਲ ਚਲਾਇਆ, ਉਹਦੇ ਪੋਤੇ ਨੇ ਕਿੱਥੇ ਆ। ਉਹਨੂੰ ਐਂ ਪੁੱਛ ਵੀ ਪੋਤੇ ਦੇ ਮਗਰ ਜਿਹੜਾ ਡੰਡਾ ਪੈਂਦਾ ਹੁੰਦਾ, ਤੇਰੇ ਪੋਤੇ ਤੋਂ ਪਵਾ ਕੇ ਦਿਖਾ। ਸੁਨੀਲ ਜਾਖੜ ਨੂੰ ਸੀਰੀਅਸ ਨਹੀਂ ਲੈਂਦੇ, ਨਾ ਹੀ ਅਸੀਂ ਉਹਨੂੰ ਆਗੂ ਮੰਨਦੇ ਆ, ਨਾ ਹੀ ਅਸੀਂ ਉਹਨੂੰ ਕਿਸਾਨ ਮੰਨਦੇ ਆ। ਇਹ ਤਾਂ ਜਿੱਧਰ ਬੁਰਕੀ ਪੈਂਦੀ ਆ ਉਧਰ ਪੂਸ ਮਾਰਦੇ ਆ। ਤੂੰ ਐਂ ਦੱਸ, ਸਾਡੇ ਨਾਲ ਡਿਬੇਟ ਕਰ, ਤੂੰ ਐਂ ਦੱਸ ਵੀ ਕਿਹੜਾ ਫਾਇਦਾ ਹੋਊਗਾ। ਚੈਲੰਜ ਆ, ਖੁੱਲੀ ਡਿਬੇਟ, ਜਗ੍ਹਾ ਉਹਦੀ। ਜਿਹੜਾ ਬੰਦਾ ਸਮੁੰਦਰ ਦੇ ਵਿੱਚ ਕਣਕ ਸਿੱਟਦਾ, ਜਿਹੜਾ ਬੰਦਾ ਦੁੱਧ ਡੋਲਦਾ, ਤੇ ਜੇ ਭਲਾ ਉਹ ਬੰਦੇ ਨੂੰ ਐਂ ਕਹਦੇ ਵੀ ਯਾਰ ਤੈਨੂੰ ਰੁਪਈਆ ਕਿਲੋ ਦੁੱਧ ਦਾ ਦੇ ਦਿੰਦਾ ਲੀਟਰ, ਉਹਨੂੰ ਫਾਇਦਾ ਹੈ ਕਿ ਨਹੀਂ? ਅਸੀਂ ਉਹਨਾਂ ਮੁਕਾਬਲਾ ਕਿਵੇਂ ਕਰ ਲਾਂਗੇ?
ਬੀਜੇਪੀ ਆਗੂਆਂ ਦੀ ਗੱਲ ਕਰੀਏ ਤਾਂ ਉਹ ਇਹ ਫਾਇਦੇ ਗਿਣਾਉਂਦੇ ਨੇ ਕਿ ਦੇਸ਼ ਤਰੱਕੀ ਦੇ ਰਾਹ ਤੇ ਹੈ। ਕੀ ਲੱਗਦਾ ਕਿ ਆਪਾਂ ਇਹ ਧਰਨੇ ਲਾ ਕੇ ਤਰੱਕੀ ਨੂੰ ਰੋਕ ਰਹੇ ਹਾਂ?
ਭਗਵੰਤ ਮਾਨ ਇੱਕ ਦੱਸ ਦੇ ਕਿ 4 ਸਾਲਾਂ ਦੇ ਵਿੱਚ ਅਸੀਂ ਆਹ ਕੁਛ ਕਰ, ਇੱਕ ਵੀ ਕਿਹੜਾ ਪ੍ਰੋਜੈਕਟ ਲੱਗਿਆ ਜਿਹਨੂੰ ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਮਿਲਿਆ? ਕਿਹੜਾ ਪ੍ਰੋਜੈਕਟ ਲੱਗਿਆ ਕਿ ਜਿਹਦੇ ਵਿੱਚ ਲੋਕਾਂ ਨੂੰ ਧੜਾ ਧੜ ਨੌਕਰੀਆਂ ਮਿਲੀਆਂ ਨੇ?
70 ਸਾਲ ਦੇ ਵਿੱਚ ਕਹਿੰਦੇ ਕਿ 70 ਸਾਲ ਪਹਿਲਾਂ ਤਾਂ ਕੋਈ ਵਿਕਾਸ ਨਹੀਂ ਹੋਇਆ, ਵਿਕਾਸ ਹੀ ਅਸੀਂ ਕੀਤਾ, 60,000 ਨੌਕਰੀਆਂ ਅਸੀਂ ਦੇ ਚੁੱਕੇ ਹਾਂ, ਪੰਜਾਬ ਤਰੱਕੀ ਦੀ ਰਾਹ ਤੇ ਹੈ।
ਪਹਿਲਾਂ ਲੋਕ ਭੁੱਖੇ ਨੰਗੇ ਸੀ, ਪਹਿਲਾਂ ਲੋਕਾਂ ਨੂੰ ਸਿਰ ਨੂੰ ਸੱਤ ਨਹੀਂ ਸੀ, ਕੀ ਪਹਿਲਾਂ ਲੋਕਾਂ ਨੂੰ ਰੁਜ਼ਗਾਰ ਨਹੀਂ ਸੀ? ਕੀ ਪਹਿਲਾਂ ਲੋਕਾਂ ਨੂੰ ਖਾਣ ਨੂੰ ਰੋਟੀ ਨਹੀਂ ਮਿਲਦੀ ਸੀ? ਜਦੋਂ ਕਹਿੰਦੇ ਆ ਕਿ ਅਸੀਂ ਇਮਾਨਦਾਰ ਆ, ਇਹਦਾ ਮਤਲਬ ਭ੍ਰਿਸ਼ਟਾਚਾਰ ਆ। ਜਦੋਂ ਅਸੀਂ ਕਹਿੰਦਾ ਫੈਸਲਾ ਲੈ ਲਿਆ, ਇਹਦਾ ਮਤਲਬ ਇਹਨਾਂ ਨੇ ਝੂਠ ਮਾਰਨਾ। ਸੀਐਮ ਨਹੀਂ ਰਿਹਾ ਅਸਲੀ, ਜਿਹੜੀ ਪਹਿਲਾਂ ਵਾਲੀ ਕਮੇਟੀ ਵਾਲਾ ਉਹੀ ਉਹਦੇ ਗਲਾਰੀ ਫਸੀ ਵੀ ਇਹ ਲੋਕਾਂ ਲਈ ਕੁਝ ਨਹੀਂ ਕਰ ਸਕਿਆ ਤੇ ਨਾ ਕਰ ਸਕੇ।
RMB television ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਸੁਰਿੰਦਰ ਕੰਬੋਜ। ਅੱਜ ਦੇਸ਼ ਭਰ ਦੇ ਵਿੱਚ ਚੱਕੇ ਜਾਮ ਦਾ ਐਲਾਨ ਕੀਤਾ ਗਿਆ, ਜਿੱਥੇ ਕਿ ਟ੍ਰੇਡ ਯੂਨੀਅਨ ਅਤੇ ਐਸਕੇਐਮ ਦੀ ਹਮਾਇਤ ਤੇ ਅੱਜ ਵੱਖ-ਵੱਖ ਆਗੂ ਜਾਂ ਪੰਜਾਬ ਦੇ ਵਿੱਚ ਧਰਨੇ ਲਾ ਰਹੇ ਨੇ, ਜਿਵੇਂ ਕਿ ਅੱਜ ਬਠਿੰਡਾ ਦੇ ਵਿੱਚ ਡੀਸੀ ਦਫ਼ਤਰ ਦੇ ਬਾਹਰ ਧਰਨਾ ਲੱਗਿਆ ਹੋਇਆ। ਇਹ ਕੋਈ ਧਰਨਾ ਇੱਕ ਵਰਗ ਦੇ ਵੱਲੋਂ ਨਹੀਂ ਲਾਇਆ ਗਿਆ, ਇੱਥੇ ਵੱਖ-ਵੱਖ ਜਥੇਬੰਦੀਆਂ, ਚਾਹੇ ਉਹ ਪੀਆਰਟੀਸੀ ਪਨਬਸ ਦੇ ਮੁਲਾਜ਼ਮ ਹੋਣ, ਚਾਹੇ ਉਹ ਮਜ਼ਦੂਰ ਜਥੇਬੰਦੀਆਂ ਹੋਣ, ਚਾਹੇ ਕਿਸਾਨ ਆਗੂ ਹੋਣ, ਤਾਂ ਸਾਰਿਆਂ ਦੇ ਵੱਲੋਂ ਰਲ ਕੇ ਇੱਥੇ ਪੱਕੇ ਤੌਰ ਤੇ ਧਰਨਾ ਲੱਗਿਆ। ਅੱਜ ਦੇਸ਼ ਭਾਰਤ ਦੀ ਅੱਜ ਦੇ ਜੋ ਐਲਾਨ ਕੀਤਾ ਗਿਆ ਸੀ ਉਸ ਦੀ ਹਮਾਇਤ ਦੇ ਵਿੱਚ ਤਾਂ ਸਾਡੇ ਨਾਲ ਡਕੌਂਦਾ ਤੋਂ ਅੱਜ ਇੱਥੇ ਕਿਸਾਨ ਆਗੂ ਸਾਡੇ ਨਾਲ ਨੇ, ਤਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਪ੍ਰਧਾਨ ਸਾਹਿਬ, ਅੱਜ ਤੁਸੀਂ ਜੋ ਇਹ ਹਮਾਇਤ ਕੀਤੀ ਇਸ ਧਰਨੇ ਦੀ, ਜੋ ਇਹ ਐਲਾਨ ਕੀਤਾ ਗਿਆ ਸੀ ਇਹਦੇ ਜਥੇਬੰਦੀਆਂ ਦੇ ਵੱਲੋਂ ਕਿ ਅੱਜ ਭਾਰਤ ਬੰਦ ਦਾ ਐਲਾਨ ਹੈ, ਕਿਵੇਂ ਦੇਖਦੇ ਹੋ?
ਇੱਕ ਤਾਂ ਜੀ ਇਹ ਆ ਵੀ ਭਾਰਤ ਬੰਦ ਨਹੀਂ ਸੀਗਾ, ਅੱਜ ਹੜਤਾਲ ਸੀਗੀ, ਉਸ ਨੂੰ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ।
ਇਹ ਜਿਹੜੀ ਲੜਾਈ ਹੈ, ਇਹ ਟ੍ਰੇਡ ਯੂਨੀਅਨਾਂ ਜਿੰਨੀਆਂ ਮੁਲਾਜ਼ਮ ਜਥੇਬੰਦੀਆਂ ਉਹਨਾਂ ਦਾ ਸੱਦਾ ਸੀਗਾ। ਐਸਕੇਐਮ ਭਾਰਤ ਪੱਧਰ ਤੇ ਤੇ ਪੰਜਾਬ ਪੱਧਰ ਤੇ ਇਸ ਕਰਕੇ ਸ਼ਾਮਲ ਹੋਈ ਹੈ ਕਿ ਜਿਹੜੀਆਂ ਇਹ ਨੀਤੀਆਂ, ਇਹ ਸਾਰੀਆਂ ਨੀਤੀਆਂ ਆਮ ਲੋਕਾਂ ਤੇ ਪ੍ਰਭਾਵ ਪਾਉਣ ਵਾਲੀਆਂ, ਆਮ ਲੋਕਾਂ ਦਾ ਨੁਕਸਾਨ ਕਰਨੀਆਂ। ਐਸਕੇਐਮ ਪਹਿਲੀ ਇਹਨਾਂ ਨੀਤੀਆਂ ਦੇ ਖਿਲਾਫ ਲੜ ਰਹੀ ਆ। ਬਾਕੀ ਦੂਜੇ ਜਿਹੜੇ ਬੱਚੇ ਸਾਡੇ ਕੰਮ ਕਰਦੇ, ਉਹ ਸਾਡੇ ਪਰਿਵਾਰਾਂ ਦੇ ਬੱਚੇ ਆ। ਇਸ ਕਰਕੇ ਐਸਕੇਐਮ ਨੇ ਆਪਣਾ ਫਰਜ਼ ਸਮਝਿਆ ਕਿ ਸਾਨੂੰ ਇਸ ਸੰਘਰਸ਼ ਦੇ ਵਿੱਚ ਵੱਡੀ ਪੱਧਰ ਤੇ ਲੋਕਾਂ ਨੂੰ ਨਾ ਬੰਦ ਕਰਕੇ ਲੈ ਕੇ ਜਾਣਾ ਚਾਹੀਦਾ। ਪਰ ਹੈ ਮੇਨ ਜਿਹੜਾ ਇਹ ਮੁਲਾਜ਼ਮ ਜਥੇਬੰਦੀਆਂ ਦਾ ਸੀਗਾ, ਉਹ ਮੁਲਾਜ਼ਮ ਜਥੇਬੰਦੀਆਂ ਦਾ ਜਿਹੜਾ ਪ੍ਰੋਗਰਾਮ ਸੀ, ਉਹਦੇ ਵਿੱਚ ਐਸਕੇਐਮ ਨੇ ਤਾਲਮੇਲ ਕਰਕੇ ਸ਼ਾਮਲ ਹੋਇਆ ਗਿਆ।
ਜੋ ਕੇਂਦਰ ਸਰਕਾਰ ਦੇ ਵੱਲੋਂ ਨੀਤੀਆਂ ਲਿਆਈਆਂ ਜਾ ਰਹੀਆਂ, ਕੀ ਲੱਗਦਾ, ਕਿਉਂਕਿ ਉਹ ਆਪਣੇ ਫਾਇਦੇ ਗਿਣਾ ਰਹੇ ਨੇ ਕਿ ਕਿਸਾਨਾਂ ਦੇ ਲਾਹੇਵੰਦ ਹੈ, ਚਾਹੇ ਉਹ ਡੇਅਰੀ ਸੈਕਟਰ ਹੋਵੇ ਜਾਂ ਖੇਤੀ ਕਿੱਤਾ ਹੋਵੇ, ਇਹਨਾਂ ਦੇ ਲਾਹੇਵੰਦ ਆ, ਪਰ ਫਿਰ ਵੀ ਇਸ ਦੇ ਵਿਰੁੱਧ ਧਰਨੇ ਕਿਉਂ ਲੱਗ ਰਹੇ ਨੇ?
ਦੇਖੋ, ਕਦੇ ਵੀ ਹਾਕਮ ਇਹ ਨਹੀਂ ਕਹਿੰਦੇ ਕਿ ਅਸੀਂ ਲੋਕਾਂ ਦਾ ਰੁਜ਼ਗਾਰ ਖੋਹਾਂਗੇ। ਕਹਿੰਦੇ ਕੀ ਆ, ਅਸੀਂ ਲੋਕਾਂ ਨੂੰ ਸਿੱਖਿਆ ਵਧੀਆ ਦੇਣੀ ਆ, ਇਸ ਕਰਕੇ ਪ੍ਰਾਈਵੇਟ ਕਾਲਜ ਜ਼ਰੂਰੀ ਆ। ਲੋਕਾਂ ਨੂੰ ਸਿਹਤ ਸਹੂਲਤਾਂ ਦੇਣੀਆਂ, ਇਸ ਕਰਕੇ ਜਿਹੜੇ ਹਸਪੀਟਲ ਆ ਉਹ ਵਧੀਆ ਚਾਹੀਦੇ ਆ। ਇਹ ਸਾਰੀਆਂ ਨੀਤੀਆਂ ਲਾਗੂ ਕਰਨ ਦੇ ਪਿੱਛੇ ਉਹਨਾਂ ਦਾ ਮਨੋਰਥ ਹੁੰਦਾ। ਜੇ ਉਹ ਲੋਕਾਂ ਨੂੰ ਇਹੀ ਕਹਿ ਦੇਣ ਵੀ ਨੀਤੀਆਂ ਤੁਹਾਡੇ ਵਿਰੋਧ ਚ ਆ, ਫੇਰ ਤਾਂ ਰੌਲਾ ਪੈ ਜੇ। ਤਿੰਨ ਖੇਤੀ ਕਾਨੂੰਨ ਆਏ ਸੀ, ਉਹ ਚ ਕਿਸੇ 'ਚ ਨਹੀਂ ਲਿਖਿਆ ਕਲਾਉ 'ਚ ਵੀ ਤੁਹਾਡੀ ਜ਼ਮੀਨ ਜਾਊ, ਪਰ ਭਾਵਨਾ ਕੀ ਸੀਗੀ? ਉਹ 'ਚ ਕਿਸੇ 'ਚ ਨਹੀਂ ਲਿਖਿਆ ਸੀ ਤੁਹਾਡੀ ਐਮਐਸਪੀ ਖਤਮ ਹੋ, ਮੰਡੀ ਖਤਮ ਹੋ ਜੂ। ਜਦੋਂ ਮੰਡੀ ਦੇ ਵਿੱਚ ਕੋਈ ਸਮਾਨ ਹੀ ਨਾ ਗਿਆ, ਉਹ ਮੰਡੀ ਰਹੂ ਕਿਵੇਂ? ਜਦੋਂ ਸਰਕਾਰੀ ਸਕੂਲ ਦੇ ਵਿੱਚ ਬੱਚੇ ਨਾ ਲੋਕਾਂ ਨੇ ਭੇਜੇ, ਬੱਚੇ ਨਾ ਪੜ੍ਹਾਏ, ਤੇ ਸਰਕਾਰੀ ਸਕੂਲ ਦਾ ਕਰਨਗੇ ਕੀ? ਸਰਕਾਰੀ ਸਕੂਲ ਤਾਂ ਭੋਗ ਹੀ ਪਊ। ਤੇ ਜਦੋਂ ਭੋਗ ਪਊ, ਜਿਹੜੇ ਟੀਚਰ ਰੱਖੇ ਵਿਆ ਉਹਨੇ ਸਰਕਾਰ ਨੇ ਮੱਖੀਆਂ ਮਰਾਉਣੀਆਂ ਉਹਨਾਂ ਨੂੰ। ਉਹਨੇ ਕਹਿਣਗੇ ਭਾਈ ਸਰਕਾਰੀ ਸਕੂਲ 'ਚ ਬੱਚੇ ਤਾਂ ਆਉਂਦੇ ਨਹੀਂ, ਤੁਸੀਂ ਘਰਾਂ ਨੂੰ ਚਲੋ। ਐਵੇਂ ਜੇਕਰ ਹੈਲਥ ਆ, ਜੇ ਮਰੀਜ਼ ਨਾ ਜਾਣਗੇ ਸਰਕਾਰੀ ਹਸਪਤਾਲਾਂ 'ਚ, ਜਿਹੜੇ ਉੱਥੇ ਸਟਾਫ ਕੰਮ ਕਰਦਾ, ਜਿਹੜੇ ਡਾਕਟਰ ਕੰਮ ਕਰਦੇ ਆ, ਉਹਨਾਂ ਤੋਂ ਕੀ ਕਰਾਉਣਾ? ਉਹਨਾਂ ਨੂੰ ਕਹਿਣਗੇ ਵੀ ਭਾਈ ਸਰਕਾਰੀ ਹਸਪਤਾਲ ਤੋਂ ਲੋਕ ਆਉਂਦੇ ਨਹੀਂ, ਇਹਨੂੰ ਇਦੋਂ ਤਾਂ ਬਿਹਤਰ ਬੰਦ ਹੀ ਕਰ ਦੇ। ਜਦੋਂ ਸਰਕਾਰ ਨੀਤੀ ਲੈ ਕੇ ਆਉਂਦੀ ਆ, ਕਹਿਣ ਦੇ ਹੋਰ ਹੁੰਦੇ ਆ, ਅਸਲ 'ਚ ਉਹਦਾ ਅਮਲ 'ਚ ਹੋਰ ਕੁਝ ਹੁੰਦਾ।
ਜੇ ਆਪਾਂ ਬੀਜੇਪੀ ਆਗੂਆਂ ਦੀ ਗੱਲ ਕਰੀਏ ਤਾਂ ਉਹ ਇਹ ਫਾਇਦੇ ਗਿਣਾਉਂਦੇ ਨੇ ਕਿ ਦੇਸ਼ ਤਰੱਕੀ ਦੇ ਰਾਹ ਤੇ ਹੈ। ਕੀ ਲੱਗਦਾ ਕਿ ਆਪਾਂ ਇਹ ਧਰਨੇ ਲਾ ਕੇ ਤਰੱਕੀ ਨੂੰ ਰੋਕ ਰਹੇ ਹਾਂ?
ਦੇਖੋ, ਇੱਕ ਗਿਣਾ ਦੇਣ ਕਿ ਕਿਹੜੀ ਤਰੱਕੀ ਦੇ ਵਿੱਚ ਰੋੜਾ ਬਣਿਆ। ਜਿੰਨਾ ਇਹਨਾਂ ਨੇ ਹੁਣ ਤੱਕ ਨਿੱਜੀਕਰਨ ਕੀਤਾ, ਲੱਖਾਂ ਲੋਕਾਂ ਦਾ ਰੁਜ਼ਗਾਰ ਗਿਆ, ਲੱਖਾਂ ਲੋਕਾਂ ਦੀ ਜ਼ਮੀਨ ਗਈ ਆ, ਲੱਖਾਂ ਲੋਕਾਂ ਦਾ ਜਿਹੜਾ ਪੀਣ ਯੋਗ ਪਾਣੀ ਗਿਆ, ਲੱਖਾਂ ਲੋਕ ਆ ਜਿਹੜੀ ਹਵਾ ਸ਼ੁੱਧ ਜਿਹਦੀ ਖਾਤਰ ਜਿਉਣ ਦਾ ਸਾਨੂੰ ਮਨੁੱਖੀ ਤੌਰ ਤੇ ਅਧਿਕਾਰ ਦਿੱਤਾ ਸੰਵਿਧਾਨ ਨੇ ਦਿੱਤਾ, ਉਹ ਖਰਾਬ ਕਰਤਾ। ਹੁਣ ਕਹਿੰਦੇ ਆ ਵੀ ਜਿਹੜੇ ਅਸੀਂ ਸਮਝੌਤੇ ਕਰਦੇ ਆ ਉਹ ਲੋਕ ਪੱਖੀ ਆ, ਤੇ ਲੋਕ ਪੱਖੀ ਸਮਝੌਤਿਆਂ ਦੇ ਵਿਰੋਧ ਦੇ ਵਿੱਚ ਜਥੇਬੰਦੀਆਂ ਖੜਦੀਆਂ। ਸਾਨੂੰ ਐਂ ਦੱਸੋ, ਸਮਝੌਤਾ ਕੀਤਾ ਇੱਕ ਤਰਫਾ, ਜਿਹਨੂੰ ਮੁਕਤ ਵਪਾਰ ਸਮਝੌਤਾ, ਮੁਕਤ ਵਪਾਰ ਸਮਝੌਤਾ ਨਹੀਂ, ਇੱਕ ਤਰਫਾ ਸਮਝੌਤਾ। ਉਹਦੇ ਕੀ ਹੈ ਕਿ ਜਿਹੜੀ ਭਾਰਤ 'ਚੋਂ ਚੀਜ਼ ਆਣੀ ਆ, ਉਹ ਤੇ ਤਾਂ ਹੈਗਾ 18% ਟੈਕਸ। ਅਮਰੀਕਾ ਦੇ ਵਿੱਚ ਸਾਡੇ ਵਾਲੀ 100 ਦੀ ਚੀਜ਼ 118 ਨੂੰ ਮਿਲੂ, ਉਹ ਭਲਾ ਭਾਰਤ ਦੀ ਚੀਜ਼ ਕਿਵੇਂ ਖਰੀਦਣਗੇ? ਸਾਡੇ ਦੇਸ਼ ਦੇ ਵਿੱਚ ਆਇਆ 0% ਤੇ। ਹੁਣ ਸਾਡੇ ਸੇਬ ਵਾਲੇ ਜੰਮੂ ਕਸ਼ਮੀਰ ਦੇ ਲੋਕ ਆ, ਉਹਨਾਂ ਦਾ ਮਸਾਂ ਵਿਚਾਰਿਆਂ ਦਾ 30 ਤੋਂ 40 ਰੁਪਏ ਜਾਣੀ ਕਿ ਸੇਬ ਵਿਕਦਾ। ਅਮਰੀਕਾ ਦਾ ਸੇਬ ਜਦੋਂ ਸਾਡੀ ਮੰਡੀ 'ਚ ਆ ਗਿਆ, ਅਮਰੀਕਾ ਨੇ ਕਹਿਣਾ ਵੀ ਸਾਡਾ ਸੇਬ 20 ਰੁਪਏ ਕਿਲੋ ਆ, ਹੁਣ ਤੁਸੀਂ ਐਂ ਦੱਸੋ ਵੀ 50 ਰੁਪਏ ਕਿਲੋ ਸੇਬ ਕਿਵੇਂ ਲਊ? ਤੇ ਜਦੋਂ ਨਾ ਲਊ ਤਾਂ ਉਹ ਤੇ ਭਾਰਤ ਦੇ ਜਿਹੜੇ ਕਿਸਾਨ ਆ ਸੇਬ ਵਾਲੇ ਤਾਂ ਮਾਰੇ ਗਏ। ਐਵੇਂ ਜੇਕਰ ਦੁੱਧ ਆ, ਦੁੱਧ ਕਹਿੰਦੇ ਸਿੱਧਾ ਨਹੀਂ ਆਉਣਾ, ਦੁੱਧ ਤੋਂ ਬਣੇ ਪ੍ਰੋਜੈਕਟ ਆਉਣਗੇ, ਜਿੰਨਾ ਖੋਆ, ਪਨੀਰ ਜੋ ਵੀ ਆ। ਭਾਰਤ ਦੇ ਵਿੱਚ ਸਬਸਿਡੀ ਮਿਲਦੀ ਆ ਕਿਸਾਨਾਂ ਨੂੰ 3 ਤੋਂ ਲੈ ਕੇ 4 ਰੁਪਏ ਤੱਕ, ਤੇ ਅਮਰੀਕਾ ਦੇ ਵਿੱਚ ਵੇਖਦੀ ਆ 100 ਰੁਪਏ ਪਰਸੈਂਟ ਜਿਹੜੀ ਸਬਸਿਡੀ ਦਿੰਦੇ ਆ। ਹੁਣ ਸਾਡਾ ਦੁੱਧ ਲੈਂਦੇ ਆ 60 ਰੁਪਏ ਮਸਾਂ ਮੱਝ ਦਾ, ਉਹ ਵੀ ਇਹ ਸ਼ਹਿਰ ਦੇ ਨੇੜੇ ਆ, ਗਾਂ ਦਾ ਲਗਭਗ 40-45। ਅਮਰੀਕਾ ਕੋਲੇ ਇੰਨਾ ਦੁੱਧ ਆ ਕਿ ਜਦੋਂ ਉਹਨੇ ਭਾਰਤ ਦੇ ਵਿੱਚ ਦੁੱਧ ਸਿੱਟਤਾ ਤੇ ਦੁੱਧ ਸਾਡਾ ਜਿਹੜਾ 40 ਰੁਪਏ ਵਾਲਾ ਤੇ ਉਹਨਾਂ ਦਾ 20 ਚ ਮੁਕਾਬਲਾ ਕਿਵੇਂ ਕਰਾਂਗੇ? ਠੀਕ ਆ। ਐਵੇਂ ਜੇਕਰ ਮੱਕੀ ਆ, ਮੱਕੀ ਦੇ ਜਿੰਨੇ ਪ੍ਰੋਜੈਕਟ ਬਣਨੇ ਆ, ਜਿਹੜੀ ਖੁਰਾਕ ਬਣਨੀ ਆ, ਉਹ ਜਦੋਂ ਖੁਰਾਕ ਆਉਣੀ ਆ ਤੇ ਸਾਡੇ ਜਿਹੜੀਆਂ ਛੋਟੀਆਂ ਛੋਟੀਆਂ ਫੈਕਟਰੀਆਂ ਲੱਗੀਆਂ ਉਹਨਾਂ ਦਾ ਕੀ ਬਣੂਗਾ? ਜਾਣੀ ਕਿ ਉਹਦੇ ਵਿੱਚ ਕਿਤੇ ਨਹੀਂ ਇਹ ਕਹਿੰਦੇ ਵੀ ਤੁਹਾਡਾ ਬੰਦ ਹੋ ਜੂ, ਪਰ ਜਦੋਂ ਚੀਜ਼ ਸਸਤੀ ਆਊ, ਭਾਰਤ ਦੇ ਵਿੱਚ ਜਿਹੜੇ ਲੋਕ ਖਰੀਦਣ ਦੀ ਸਖਤੀ ਆ ਲਗਭਗ 36 ਕਰੋੜ ਆ, 36 ਕਰੋੜ ਲੋਕਾਂ ਨੂੰ ਵਕਤੀ ਤੌਰ ਤੇ ਰਾਹਤ ਮਿਲ ਜਾਣੀ ਆ, ਪਰ ਜਿਹੜਿਆਂ ਦਾ ਰੁਜ਼ਗਾਰ ਚੱਲਦਾ, ਛੋਟੇ ਡੇਅਰੀ ਵਾਲੇ ਦਾ ਚੱਲਦਾ, ਉਹ ਭਲਾ ਕੀ ਕਰਨਗੇ? ਜਿਹੜੇ ਸੇਬਾਂ ਦਾ ਕਾਰੋਬਾਰ ਆ ਉਹ ਕੀ ਕਰਨਗੇ? ਜਿਹੜੀਆਂ ਚੀਜ਼ਾਂ ਬਣ ਕੇ ਮੁਫਤ ਆਉਣੀਆਂ, ਤੇ ਜਿਹੜਾ ਬੰਦਾ ਸਮੁੰਦਰ ਦੇ ਵਿੱਚ ਕਣਕ ਸਿੱਟਦਾ, ਜਿਹੜਾ ਬੰਦਾ ਦੁੱਧ ਡੋਲਦਾ, ਤੇ ਜੇ ਭਲਾ ਉਹ ਬੰਦੇ ਨੂੰ ਐਂ ਕਹਦੇ ਵੀ ਯਾਰ ਤੈਨੂੰ ਰੁਪਈਆ ਕਿਲੋ ਦੁੱਧ ਦਾ ਦੇ ਦਿੰਦਾ ਲੀਟਰ, ਉਹਨੂੰ ਫਾਇਦਾ ਹੈ ਕਿ ਨਹੀਂ? ਅਸੀਂ ਉਹਨਾਂ ਮੁਕਾਬਲਾ ਕਿਵੇਂ ਕਰ ਲਾਂਗੇ? ਜਾਣੀ ਕਿ ਕਮਾਂਟਰ ਨਾਲ, ਜਿਹੜਾ ਕਮਾਂਟਰ ਦਾ ਭਲਵਾਨ ਆ ਤੇ ਉਹਨੂੰ 45 ਕਿਲੋ ਵਾਲੇ ਨੂੰ ਕਿਵੇਂ ਕਢਾ ਲਾਂਗੇ? ਇਹ
ਪਰ ਜੇ ਆਪਾਂ ਭਾਜਪਾ ਆਗੂ ਸੁਨੀਲ ਜਾਖੜ ਦੀ ਗੱਲ ਕਰੀਏ ਤਾਂ ਇਹਦੇ ਫਾਇਦੇ ਗਿਣਾ ਰਹੇ ਨੇ ਕਿ ਕਿਸਾਨਾਂ ਨੂੰ ਲਾਭ ਹੋਏਗਾ, ਪਰ ਤੁਸੀਂ ਕਹਿ ਰਹੇ ਹੋ ਇਹਦਾ ਨੁਕਸਾਨ ਹੈ।
ਸੁਨੀਲ ਜਾਖੜ ਹੈ ਕੌਣ? ਕੀ ਆ ਉਹ? ਐਮਪੀ, ਐਮਐਲਏ, ਮਿਊਨਿਸਪਲ ਕਮੇਟੀ ਦਾ ਪ੍ਰਧਾਨ ਹੈ ਕੀ? ਭਾਜਪਾ ਦਾ ਪ੍ਰਧਾਨ ਆ। ਪਹਿਲਾਂ ਜਦੋਂ ਕਾਂਗਰਸ ਦੀ ਸਰਕਾਰ ਸੀਗਾ, ਹੁਣ ਹੀ ਪਤਾ ਪਾਇਆ ਨਾ ਭਾਰਤੀ ਜਨਤਾ ਪਾਰਟੀ ਵਾਲਿਆਂ ਨੇ ਤਾਂ, ਤੇ ਉਦੋਂ ਤਾਂ ਕਹਿੰਦੇ ਆਪਾਂ ਇਕੱਠੇ ਹੋ ਕੇ ਲੜ ਗਏ। ਇਹ ਉਹ ਲੋਕ ਆ ਜਿਹਦੇ ਪਟਾ ਪੈ ਜੇ ਗਲ 'ਚ, ਉਹ ਮਾਲਕ ਦੀ ਬੋਲੀ ਬੋਲਦਾ। ਸੁਨੀਲ ਜਾਖੜ ਦੱਸ ਤਾਂ ਦੇਵੇ ਵੀ ਭਾਈ ਹੈ ਤੂੰ ਕੌਣ? 5 ਚ ਨਹੀਂ ਮੈਂ 50 ਚ ਨਹੀਂ, 13 ਚ ਨਹੀਂ 14।
ਉਹ ਤਾਂ ਕਹਿੰਦੇ ਨੇ ਮੈਂ ਵੀ ਇੱਕ ਕਿਸਾਨ ਆ।
ਕਿਹੜਾ ਕਿਸਾਨ ਕਿੱਦੇ ਵੇਖਿਆ? ਮੇਰੇ ਨਾਲ ਐ ਕਰ, ਚੈਲੰਜ ਆ ਤੁਹਾਡੀ ਚੈਨਲ ਤੇ, ਤੂੜੀ ਵਾਲੇ ਕੋਠੇ 'ਚ ਵੜੀ, ਜਦੋਂ ਤੂੜੀ ਪਾਉਣੀ ਹੋਈ ਜਿੱਥੇ ਮੈਂ ਵੜੂ ਉੱਥੇ ਸੁਨੀਲ ਜਾਖੜ ਵੜੇ। ਉਹ ਐਂ ਦੱਸੇ ਵੀ ਉਹਦੇ ਪਿਓ ਨੇ ਕਿਹੜਾ ਹਲ ਚਲਾਇਆ, ਉਹਦੇ ਮੁੰਡੇ ਨੇ ਕਿਹੜਾ ਹਲ ਚਲਾਇਆ, ਉਹਦੇ ਪੋਤੇ ਨੇ ਕਿੱਥੇ ਆ? ਉਹਨੂੰ ਐ ਪੁੱਛ ਵੀ ਬੋਤੇ ਦੇ ਮਗਰ ਜਿਹੜਾ ਡੰਡਾ ਪੈਂਦਾ ਹੁੰਦਾ, ਤੇਰੇ ਪੋਤੇ ਤੋਂ ਪਵਾ ਕੇ ਦਿਖਾ। ਜਿਹੜੇ ਬਲਦਾਂ ਦੇ ਮਗਰ ਪੰਜਾਲੀ ਹੁੰਦੀ ਆ, ਤੇਰੇ ਪੋਤੇ ਨੂੰ ਕਹਿ ਹੱਥ ਫੜ ਕੇ ਚਲਾ ਕੇ ਦਿਖਾ ਵੀ ਨਹੀਂ ਮੈਂ ਚਲਾਉਂਗਾ। ਸੁਨੀਲ ਜਾਖੜ 5 ਚ ਨਹੀਂ 50 ਚ ਨਹੀਂ ਬੈਠਾ, ਪਤਾ ਨਹੀਂ ਕੀ ਕੁਛ ਕਰਦਾ, ਕਹਿੰਦਾ ਸਾਡੇ ਨਾਲ ਗੱਲ ਕਰਕੇ। ਭਾਈ ਤੂੰ ਕੌਣ ਆ? ਉਹੀ ਆ ਸੁਨੀਲ ਜਾਖੜ ਜਿਹੜਾ ਥੋੜਾ ਚਿਰ ਪਹਿਲਾਂ ਕਾਂਗਰਸ ਦੀ ਸਰਕਾਰ 'ਚ ਮੋਦੀ ਦੇ ਖਿਲਾਫ ਬੋਲਦਾ ਸੀ। ਇਹ ਤਾਂ ਜਿੱਧਰ ਬੁਰਕੀ ਪੈਂਦੀ ਆ ਉਧਰ ਪੂਛ ਮਾਰਦੇ ਆ। ਤੂੰ ਐਂ ਦੱਸ, ਸਾਡੇ ਨਾਲ ਡਿਬੇਟ ਕਰ, ਤੂੰ ਐਂ ਦੱਸ ਵੀ ਕਿਹੜਾ ਫਾਇਦਾ ਹੋਊਗਾ। ਚੈਲੰਜ ਆ, ਖੁੱਲੀ ਡਿਬੇਟ ਜਗ੍ਹਾ ਉਹਦੀ, ਸਾਡੇ ਨਾਲ ਡਿਬੇਟ ਕਰਨ ਵੀ ਜਿਹੜੇ ਉਹ ਦੱਸਦੇ ਫਾਇਦੇ ਤੇ ਅਸੀਂ ਦੱਸਾਂਗੇ ਨੁਕਸਾਨ ਕੀ ਆ। ਇਹ ਉਹ ਲੋਕ ਆ ਜਿੱਧਰ ਬੁਰਕੀ ਪੈ ਜੇ ਪੂਛ ਉਧਰ ਮਾਰਨ ਵਾਲੇ। ਅਸੀਂ ਸੁਨੀਲ ਜਾਖੜ ਨੂੰ ਸੀਰੀਅਸ ਨਹੀਂ ਲੈਂਦੇ, ਨਾ ਹੀ ਅਸੀਂ ਉਹਨੂੰ ਆਗੂ ਮੰਨਦੇ ਆ, ਨਾ ਹੀ ਅਸੀਂ ਉਹਨੂੰ ਕਿਸਾਨ ਮੰਨਦੇ ਆ। ਉਹਨੂੰ ਐਂ ਦੇਖੋ ਵੀ ਉਹਦੇ ਕੋਲ ਜ਼ਮੀਨ ਕਿੰਨੀ ਆ, ਤੇ ਸਾਡੇ ਕੋਲੇ ਜ਼ਮੀਨ ਕਿੰਨੀ ਆ, ਉਹ ਕਿੱਦੇ ਹਲ ਚਲਾਇਆ, ਕਿੱਦੇ ਉਹਦਾ ਪਿਓ ਖੇਤ 'ਚ ਗਿਆ, ਕਿੱਦੇ ਉਹਦਾ ਮੁੰਡਾ ਗਿਆ, ਕਿੱਦੇ ਉਹਦਾ ਪੋਤਾ। ਉਹਨੇ ਸਵਾਲ ਕਰਿਆ ਕਿ ਮੈਂ ਰਾਜੇਵਾਲ ਨੂੰ ਤੇ ਜੋਗਿੰਦਰ ਉਗਰਾਹਾਂ ਨੂੰ ਪੁੱਛੂੰ ਕਿ ਵੀ ਭਾਈ ਤੁਹਾਡੇ ਜਵਾਕ ਖੇਤ 'ਚ ਕਿੱਦੇ ਗਏ ਆ? ਸੁਨੀਲ ਜਾਖੜ ਸਾਹਿਬ ਦੱਸੀ ਨਾ ਤੇਰੇ ਮੁੰਡੇ ਨੇ ਕਿੱਦੇ ਪਾਣੀ ਨਹਿਰ ਦਾ ਵੱਢ ਕੇ ਲਿਆਂਦਾ ਸੀ, ਕਿੱਦੇ ਤੇਰੇ ਪੋਤੇ ਨੇ ਵੱਟਾਂ ਘੜੀਆਂ ਸੀਗੀਆਂ, ਕਿੱਦੇ ਤੇਰੇ
ਉਹ ਤਾਂ ਕਹਿੰਦੇ ਕਿ ਅਸੀਂ ਐਗਰੀਕਲਚਰ ਯੂਨੀਵਰਸਿਟੀ 'ਚ ਮੇਰਾ ਪੋਤਾ 3 ਵਾਰ ਅਵਾਰਡ ਜਿੱਤ ਕੇ ਲਿਆਇਆ।
ਅਵਾਰਡ ਤਾਂ ਨੌਕਰਾਂ ਤੋਂ ਕੰਮ ਕਰਾਉਂਦਾ ਨਾ, ਆਪ ਖੇਤੀ ਕਰਨਾ ਤਾਂ ਨੌਕਰ ਦਾ ਭਾਈ ਬੜਾ ਫਰਕ ਹੁੰਦਾ। ਦਿਹਾੜੀ ਤੋਂ ਤੂੜੀ ਪਵਾਉਣੀ ਕੋਠੇ 'ਚ ਤੇ ਆਪ ਤੂੜੀ ਪਵਾਉਣ ਦਾ ਫਰਕ ਹੁੰਦਾ। ਸੁਨੀਲ ਜਾਖੜ ਸਾਹਿਬ ਨੂੰ ਕਹੋ ਆ ਕਣਕ ਆ ਗਈ, ਕਣਕ ਵੱਢਾਂਗੇ, ਉਹੀ ਕਿਆਰਾ ਉਹ ਲਊ ਸੁਨੀਲ ਜਾਖੜ, ਉਹੀ ਅਸੀਂ ਲਵਾਂਗੇ, ਉਹ ਕਿਆਰਾ ਵੱਢਾਂਗੇ, ਵੱਢ ਕੇ ਮੰਡਰੀ ਲਾਵਾਂਗੇ, ਫਿਰ ਹੜੰਬੇ ਦੇ ਕੱਢਾਂਗੇ ਤੇ ਉਦੋਂ ਬਾਅਦ ਤੂੜੀ ਵਾਲੇ ਕੋਠੇ 'ਚ ਪਾਵਾਂਗੇ ਤੇ ਕੋਠਾ ਵੀ ਉਹ ਜਿਹੜਾ ਥੱਲੇ ਤੋਂ ਨੀਵਾਂ ਪਿੱਛੇ ਤੋਂ ਉੱਚਾ, ਤੇ ਤਾਂ ਕੇ ਫੇਰ ਪਤਾ ਲੱਗੂ ਵੀ ਖੇਤੀ ਕੌਣ ਕਰਦਾ।
ਚਲ ਜੇ ਇਹ ਮੰਗਾਂ ਦੀ ਮੰਨੀਏ, ਚਲੋ ਇਹ ਮੰਗਾਂ ਕੇਂਦਰ ਦੇ ਨਾਲ ਰਿਲੇਟਡ ਨੇ, ਪਰ ਇੱਥੇ ਜੇ ਪੰਜਾਬ ਦੇ ਮੁਲਾਜ਼ਮਾਂ ਦੀ ਗੱਲ ਕਰੀਏ ਤਾਂ PRTC ਦੇ ਮੁਲਾਜ਼ਮ ਨੇ, ਪਨਬੱਸ ਦੇ ਮੁਲਾਜ਼ਮ ਨੇ, ਬੈਂਕਿੰਗ ਸੈਕਟਰ ਦੇ ਵੀ ਮੁਲਾਜ਼ਮ ਇੱਥੇ ਪਹੁੰਚੇ ਹੋਏ ਨੇ, ਪਰ ਪੰਜਾਬ ਦੇ ਵਿੱਚ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ।
ਦੇਖੋ, ਆਪਾਂ ਜਦੋਂ ਹਰ ਵੇਲੇ ਕਹਿੰਦੇ ਆ ਕਿ ਬੀ ਟੀਮ, ਉਹਨੂੰ ਲੌਜਿਕ ਤੌਰ ਤੇ ਸਮਝਾਉਣਾ ਪੈਂਦਾ। ਕਹਿਣਾ ਨਹੀਂ, ਕੇਂਦਰ ਸਰਕਾਰ ਨੇ ਫੈਸਲਾ ਕੀਤਾ ਕਿ ਸਾਰੇ ਖੇਤਰਾਂ ਨੂੰ ਪ੍ਰਾਈਵੇਟੇਸ਼ਨ ਕਰਨਾ, ਉਹ ਸਰਕਾਰ ਕਰਦੀ ਆ। ਕੇਂਦਰ ਸਰਕਾਰ ਦਾ ਬਿੱਲ ਆ ਜਿਹੜਾ 2025 ਵਾਲਾ 26 ਵਾਲਾ ਬਿਜਲੀ ਐਕਟ, ਉਹ ਭਗਵੰਤ ਮਾਨ ਸਰਕਾਰ ਆ ਚਿੱਪ ਵਾਲੇ ਮੀਟਰ ਲਾ ਰਿਹਾ। ਪਹਿਲਾਂ ਕੀ ਸੀ ਕਿ ਪੈਸੇ ਬਾਅਦ ਚ ਦੇਣੇ ਆ, ਪਹਿਲਾਂ ਲਾਈਟ ਲੈਣੀ ਆ। ਹੁਣ ਕੀ ਆ ਕਿ ਪਹਿਲਾਂ ਪੈਸੇ ਦਿਓ, ਲਾਈਟ ਬਾਅਦ ਚ। ਐਵੇਂ ਜੇਕਰ ਖੇਤੀ ਬੀਜਾਂ ਦੀ ਜਿਹੜੀ ਖੋਜ ਦਾ ਵਿਸ਼ਾ, ਉਹ ਰਾਜਾਂ ਦਾ ਵਿਸ਼ਾ, ਕੇਂਦਰ ਸਰਕਾਰ ਆਪਦੇ ਅਧੀਨ ਲਈ, ਜਿੰਨੇ ਬੀਜ ਬਚਾਉਣੇ ਆ ਉਹਨਾਂ ਦੀ ਖੋਜ ਕਰਨੀ ਆ ਕੇਂਦਰ ਸਰਕਾਰ ਨੇ ਆਪਦੇ ਅਧੀਨ ਕਰਨੀ ਆ। ਜਿਹੜਾ ਪ੍ਰਾਈਵੇਟੇਸ਼ਨ ਕਰ ਰਿਹਾ, ਉਹ ਪ੍ਰਾਈਵੇਟੇਸ਼ਨ ਤਾਂ ਸਾਰੀਆਂ ਸਰਕਾਰਾਂ ਲਾਗੂ ਕਰ ਦੀਆਂ ਨਾ, ਇਹਨਾਂ ਨਾਲ ਤਾਂ ਕੋਈ ਰੌਲਾ ਨਹੀਂ। ਬਸ ਰੌਲਾ ਇਹ ਆ ਵੀ ਅਸੀਂ ਲਾਗੂ ਕਰਨਾ ਕਿ ਉਹਨਾਂ ਨੇ ਕਰਨਾ। ਜੇ ਮਾੜਾ ਕੇਂਦਰ ਕਰਦੀ ਆ ਉਦੋਂ ਰੌਲਾ ਜਿਹਾ ਪਾ ਲੈਂਦੇ ਆ। ਪੰਜਾਬ ਦੇ ਵਿੱਚ ਬਿਜਲੀ ਬੋਰਡ ਦਾ ਪ੍ਰਾਈਵੇਟੇਸ਼ਨ, ਸਕੂਲਾਂ ਦਾ ਪ੍ਰਾਈਵੇਟੇਸ਼ਨ ਆ, PRTC ਦਾ ਪ੍ਰਾਈਵੇਟੇਸ਼ਨ, ਜਿੰਨੇ ਹੈਲਥ ਦੇ ਆ ਸਾਰਾ ਪ੍ਰਾਈਵੇਟੇਸ਼ਨ ਕਰਦਾ। ਫਿਰ ਭਗਵੰਤ ਮਾਨ ਸਰਕਾਰ ਕੇਂਦਰ ਦੇ ਖਿਲਾਫ ਕਿਵੇਂ ਲੜੂਗੀ? ਆ ਜਿੰਨੇ ਬੈਠੇ ਆ ਇਹ ਤਾਂ ਭਗਵੰਤ ਮਾਨ ਸਰਕਾਰ ਦੇ ਮੁਲਾਜ਼ਮ ਬਹੁਤੇ, ਤੇ ਕੇਂਦਰ ਸਰਕਾਰ ਦੇ ਫੈਸਲੇ ਨੂੰ ਭਗਵੰਤ ਮਾਨ ਲਾਗੂ ਕਰਦੀ ਆ। ਅਸੀਂ ਕਹਿੰਦੇ ਵੀ ਨਿੱਜੀਕਰਨ ਨਹੀਂ ਹੋਣ ਦੇਣਾ, ਅਸੀਂ ਜ਼ਮੀਨਾਂ ਕਾਰਪੋਰੇਟ ਕਰਨ ਨਹੀਂ ਦਿੰਦੇ, ਤੇ ਉਹ ਡਾਂਗਾ ਚਲਾਉਂਦੇ ਆ, ਉਹ ਗੋਲੀਆਂ ਚਲਾਉਂਦੇ ਆ, ਉਹ ਅਥਰੂ ਗੈਸ ਸੁੱਟਦੇ ਆ। ਇਹੀ ਕੰਮ ਮੋਦੀ ਨੇ ਕੀਤਾ, ਇਹੀ ਇਹਨੇ ਕੀਤਾ, ਠੀਕ ਹੈ ਨਾ? ਜਦੋਂ ਪੰਜਾਬ ਸਰਕਾਰ ਕੋਈ ਲੈ ਕੇ ਦਿੰਦੀ ਆ, ਕਹਿੰਦੇ ਜੀ ਲੋਕਾਂ ਲਈ ਬਹੁਤ ਫਾਇਦੇਮੰਦ ਆ। ਇਹੀ ਕੇਂਦਰ ਸਰਕਾਰ ਕਹਿੰਦੀ ਆ ਕਿ ਜਿਹੜੇ ਕਾਨੂੰਨ ਲੈ ਕੇ ਆਉਂਦੇ ਆ ਲੋਕਾਂ ਲਈ ਫਾਇਦੇਮੰਦ ਆ। ਸਾਨੂੰ ਤਾਂ ਅੱਜ ਤੱਕ ਇਹ ਨਹੀਂ ਪਤਾ ਵੀ ਇਹੋ ਜਿਹਾ ਫਾਇਦੇਮੰਦ ਕਿਹੜਾ ਕੇਂਦਰ ਸਰਕਾਰ ਦਾ ਕਾਨੂੰਨ ਆ, ਕਿਹੜਾ ਪੰਜਾਬ ਦਾ, ਕਿ ਲੋਕ ਉੱਠ ਕੇ ਵਿਰੋਧ ਕਰੀ ਜਾਂਦੇ ਆ। ਜਦੋਂ ਤੁਸੀਂ ਕਿਸੇ ਨਾਲ ਗੱਲ ਕਰਨੀ ਆ, ਉਹਦਾ ਲੌਜਿਕ ਹੁੰਦਾ, ਉਹਦਾ ਤੱਤ ਹੁੰਦਾ। ਐਵੇਂ ਤਾਂ ਨਹੀਂ ਨਾ ਕਿਸੇ ਨੂੰ ਕਿਹਾ ਜਾਂਦਾ ਵੀ ਆਹ ਚੀਜ਼ ਕਰਤੀ। ਭਗਵੰਤ ਮਾਨ ਇੱਕ ਦੱਸ ਦੇ ਕਿ 4 ਸਾਲਾਂ ਦੇ ਵਿੱਚ ਅਸੀਂ ਆਹ ਕੁਛ ਕਰ।
ਇੱਕ ਵੀ ਕਿਹੜਾ ਪ੍ਰੋਜੈਕਟ ਲੱਗਿਆ ਜਿਹਨੂੰ ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਮਿਲੇ? ਕਿਹੜਾ ਪ੍ਰੋਜੈਕਟ ਲੱਗਿਆ ਕਿ ਜਿਹਦੇ ਵਿੱਚ ਲੋਕਾਂ ਨੂੰ ਧੜਾ ਧੜ ਨੌਕਰੀਆਂ ਮਿਲੀਆਂ ਹੋਣ? ਜਿੱਦੇ ਦੀ ਸਰਕਾਰ ਲੱਗੀ ਆ, ਉਹ ਸਾਰੇ ਮਹਿਕਮਿਆਂ ਦੇ ਵਿੱਚੋਂ ਹੌਲੀ ਹੌਲੀ ਸਾਂਟੀ ਹੋ ਰਹੀ, ਸਾਰੇ ਮਹਿਕਮਿਆਂ ਨੂੰ ਪ੍ਰਾਈਵੇਟਾਈਜੇਸ਼ਨ ਨਾਲ ਜਾ।
ਪਰ ਇਹ 70 ਸਾਲ ਦੇ ਵਿੱਚ ਕਹਿੰਦੇ ਕਿ 70 ਸਾਲ ਪਹਿਲਾਂ ਤਾਂ ਕੋਈ ਵਿਕਾਸ ਨਹੀਂ ਹੋਇਆ, ਵਿਕਾਸ ਹੀ ਅਸੀਂ ਕੀਤਾ, 60,000 ਨੌਕਰੀਆਂ ਅਸੀਂ ਦੇ ਚੁੱਕੇ ਹਾਂ, ਪੰਜਾਬ ਤਰੱਕੀ ਦੀ ਰਾਹ ਤੇ ਹੈ।
ਤੁਸੀਂ ਮੇਰੀ ਗੱਲ ਸੁਣੋ, ਪਹਿਲਾਂ ਲੋਕ ਭੁੱਖੇ ਨੰਗੇ ਸੀ? ਪਹਿਲਾਂ ਲੋਕਾਂ ਨੂੰ ਸਿਰ ਨੂੰ ਸੱਤ ਨਹੀਂ ਸੀ? ਕੀ ਪਹਿਲਾਂ ਲੋਕਾਂ ਨੂੰ ਰੁਜ਼ਗਾਰ ਨਹੀਂ ਸੀ? ਕੀ ਪਹਿਲਾਂ ਲੋਕਾਂ ਨੂੰ ਖਾਣ ਨੂੰ ਰੋਟੀ ਨਹੀਂ ਮਿਲਦੀ ਸੀ? ਇਹ ਹਾਂ, 70 ਸਾਲਾਂ ਦੇ ਵਿੱਚ ਇਹ ਹੋਇਆ ਕਿ ਸਾਰੇ ਮੰਤਰੀ ਚਿੱਟੇ ਦੇ ਨਸ਼ੇ ਦੇ ਕਾਰੋਬਾਰ ਦੇ ਵਿੱਚ ਆ, ਸਾਰੇ ਮੰਤਰੀ ਜਿਹੜਾ ਭ੍ਰਿਸ਼ਟਾਚਾਰ ਦਾ ਹੈਗਾ ਮੈਨਿੰਗ ਦੇ ਵਿੱਚ ਆ, ਸਾਰੇ ਅਫਸਰਸ਼ਾਹੀ ਤੇ ਡੰਡਾ ਚਲਾਉਣ ਵਾਲੇ। 70 ਸਾਲਾਂ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਜਿਹੜੀ ਸਰਕਾਰ ਫੈਸਲਾ ਲੈਂਦੀ ਆ, ਯੂ ਟਰਨ ਮਾਰ ਲੈਂਦੀ ਆ। ਇਹੀ ਹੈ ਨਾ, 70 ਸਾਲਾਂ ਦੇ ਵਿੱਚ ਇਹੀ ਹੋਇਆ ਨਾ ਕਿ ਜਿਹੜੇ ਨੇ ਕੇਜਰੀਵਾਲ ਨੇ ਮਜੀਠੇ ਦੇ ਸਾਹਮਣੇ ਲੇੜੀਆਂ ਕੱਢ ਕੇ ਮਾਫੀ ਮੰਗੀ ਸੀ ਨਸ਼ੇ ਦੇ, ਤੇ ਉਹ ਤਾਂ ਅੱਜ ਵੀ ਨਸ਼ੇ ਦਾ ਕਾਰੋਬਾਰ ਆ, ਸਾਰਿਆਂ ਨੂੰ ਪਤਾ। ਉਹੀ ਹੈ ਨਾ ਭਗਵੰਤ ਮਾਨ ਜਿਹੜਾ ਕਹਿੰਦਾ ਸੀ ਕਿ ਅਸੀਂ ਆਉਣ ਸਾਰ ਸਾਰਾ ਭ੍ਰਿਸ਼ਟਾਚਾਰ ਖਤਮ ਕਰਦਾ, ਜਿਹੜੇ ਮਰਜ਼ੀ ਮਹਿਕਮੇ ਚ ਵਗ ਜਾ। 70 ਸਾਲਾਂ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਜਿਹੜੇ ਲੋਕ ਸੰਘਰਸ਼ ਕਰਨ ਵਾਲੇ, ਜਿਹੜੇ ਲੋਕ ਹੱਕ ਸੱਚ ਦੀ ਲੜਾਈ ਲੜਦੇ ਆ, 7-7 ਸਾਲ ਦੀਆਂ ਬੱਚੀਆਂ ਤੋਂ ਲੈ ਕੇ 7-7 ਮਹੀਨਿਆਂ ਦੀਆਂ ਬੱਚੀਆਂ ਨੂੰ ਜੇਲ੍ਹ ਦਿਖਾਤਾ। ਇਹ 70 ਸਾਲਾਂ ਦੇ ਵਿੱਚ ਹੋਇਆ, ਜਿਹੜਾ 70 ਸਾਲਾਂ 'ਚ ਪਹਿਲਾਂ ਨਹੀਂ ਕੀਤਾ ਸੀ, ਉਹ ਭਗਵੰਤ ਮਾਨ ਕਰ ਰਿਹਾ।
ਉਹ ਤਾਂ ਇਹ ਕਹਿੰਦੇ ਸੀ ਕਿ ਅਸੀਂ ਪੰਜਾਬ ਦੇ ਵਿੱਚ ਧਰਨਾ ਨਹੀਂ ਲੱਗਣ ਦੇਣਾ, ਦੇਸ਼ ਨੂੰ ਸੁਧਾਰ ਦਿਆਂਗੇ, ਸਟੇਟ ਨੂੰ ਸੁਧਾਰ ਦਿਆਂਗੇ। ਪਿਛਲੀਆਂ ਸਰਕਾਰਾਂ ਦੇ ਨੀਤੀਆਂ ਦੇ ਲੋਕ ਦੱਬੇ ਹੋਏ ਸੀਗੇ।
ਉਹਨਾਂ ਨੇ ਕਿਹਾ ਵੀ ਧਰਨਾ ਨਹੀਂ ਲੱਗਣ ਦਾ, ਵੱਡੇ ਵੱਡੇ ਇਕੱਠ ਨਹੀਂ ਹੋਣ ਦੇਣੇ। ਧਰਨੇ ਦਾ ਤੇ ਇਕੱਠ ਦਾ ਤੁਸੀਂ ਆਹ ਦੇਖੋ ਕਿੰਨੇ ਲੋਕਾਂ ਦੀ ਗਿਣਤੀ ਆ। ਇਹ ਤੋਂ ਪਹਿਲਾਂ ਪੰਜਾਬ ਦੇ ਵਿੱਚ ਕਿੱਡੇ ਕਿੱਡੇ ਆ।
ਕਿਉਂਕਿ ਹੁਣ ਇੱਥੇ ਇਕੱਲੇ ਕਿਸਾਨ ਨਹੀਂ ਪਹੁੰਚੇ ਹੋਏ, ਇੱਥੇ ਮੁਲਾਜ਼ਮ ਵੀ ਪਹੁੰਚੇ ਹੋਏ ਨੇ।
ਨਾ, ਉਹਨਾਂ ਦੀ ਗੱਲ ਦਾ ਅਰਥ ਦੂਜਾ ਸਮਝਿਆ ਕਰੋ। ਜਦੋਂ ਉਹ ਕਹਿੰਦੇ ਆ ਕਿ ਅਸੀਂ ਇਮਾਨਦਾਰ ਆ, ਇਹਦਾ ਮਤਲਬ ਭ੍ਰਿਸ਼ਟਾਚਾਰ ਆ। ਜਦੋਂ ਅਸੀਂ ਕਹਿੰਦਾ ਫੈਸਲਾ ਲੈ ਲਿਆ, ਇਹਦਾ ਮਤਲਬ ਇਹਨਾਂ ਨੇ ਯੂ ਟਰਨ ਮਾਰਨਾ। ਤੁਸੀਂ ਐਂ ਦੇਖੋ ਵੀ ਕਿੰਨੇ ਫੈਸਲਿਆਂ ਤੇ ਭਗਵੰਤ ਮਾਨ ਸਰਕਾਰ ਨੇ ਯੂ ਟਰਨ ਮਾਰਿਆ। ਗੋਲਡੀ ਦੀ ਸਟੇਟਮੈਂਟ ਦਿੱਤੀ ਮੁੱਖ ਮੰਤਰੀ ਨੇ, ਯੂ ਟਰਨ ਮਾਰਿਆ ਨਾ। ਜਿਹੜੇ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਰੌਲਾ ਚੱਲਿਆ ਸਰੂਪਾਂ ਦਾ, ਭਗਵੰਤ ਮਾਨ ਕੀ ਕਹਿ ਕੇ ਆਇਆ? ਤੇ ਜਿਹੜਾ ਚੀਮਾ ਉਹ ਬਦਲ ਗਿਆ। ਇਹ ਯੂ ਟਰਨ ਪਾਰਟੀ ਆ, ਭਗਵੰਤ ਮਾਨ ਦੀ ਕੁਆਲਿਟੀ ਨਹੀਂ ਵੀ ਜਿਹੜਾ ਮੁੱਖ ਮੰਤਰੀ ਆਪਦੀ ਗੱਲ ਤੇ ਕਹਿ ਕੇ ਖੜੇ। ਯਾਨੀ ਕਿ ਸਾਰਾ ਕੁਝ ਪਹਿਲਾਂ ਵਾਂਗੂ ਚੱਲਦਾ, ਕੁਝ ਨਹੀਂ ਬਦਲਿਆ। ਭ੍ਰਿਸ਼ਟਾਚਾਰ ਵੀ ਉਵੇਂ, ਲੁੱਟ ਖੋਹਾਂ ਵੀ ਆ, ਰੋਜ਼ ਕਤਲ ਹੁੰਦਾ, ਲਾਅ ਆਰਡਰ ਦੀ ਸਥਿਤੀ ਕੀ ਆ? ਗੈਂਗਸਟਰਾਂ ਦੇ ਨਾਂ ਤੇ ਸਾਡੇ ਬੱਚੇ ਮਾਰੇ ਜਾ ਰਹੇ ਆ। ਜਦੋਂ ਇਹਨਾਂ ਨੂੰ ਪੁੱਛ ਗਏ ਵੀ ਤੁਸੀਂ ਘਰ ਕਿਹਦਾ ਢਾਉਣ ਆਏ ਹੋ, ਕਹਿੰਦੇ ਜੀ ਨਜਾਇਜ਼ ਜਗ੍ਹਾ ਤੇ ਆ। ਇਹ ਕਹਿੰਦੇ ਜੀ ਨਸ਼ੇ ਦੇ ਕਾਰੋਬਾਰ 'ਚ ਆ। ਲਾਚ ਕਦੇ ਨਹੀਂ ਕਿ ਕਿਸੇ ਦਾ ਨਸ਼ੇ ਦੇ ਵਿੱਚ ਘਰ ਢਾਇਆ ਜਾ ਸਕੇ। ਇਹਨਾਂ ਦਾ ਡੀਜੀਪੀ ਜਿਹੜਾ ਪੁਲਿਸ ਦਾ ਮੁਖੀ ਆ, ਉਹ ਮੰਨਿਆ ਕਿ ਨਸ਼ੇ ਦੇ ਕਾਰੋਬਾਰ 'ਚ ਕਿਸੇ ਦਾ ਘਰ ਨਹੀਂ ਢਾਹ ਸਕਦੇ। ਇਹ ਤਾਂ ਫੇਰ ਕਹੀ ਜਾਂਦੇ ਸੀ ਘਰ ਢਾਤਾ। ਕਿਹੜੀ ਸਰਕਾਰ ਦੀ ਗੱਲ ਮੰਨੀਏ ਤੁਸੀਂ ਮੈਨੂੰ ਐ ਦੱਸੋ? ਸੀਐਮ ਆ, ਸੀਐਮ ਦਾ ਬਹੁਤ ਵੱਡਾ ਚਿਹਰਾ ਹੁੰਦਾ, ਉਹਦੀ ਗੱਲ ਨੂੰ ਲੋਕ ਸੀਰੀਅਸ ਲੈਂਦੇ ਆ, ਤੇ ਇਹ ਤਾਂ ਹਜੇ ਉਹੀ ਆਪਦੀ ਕਮੇਡੀ ਵਾਲੇ ਚੱਕਰ 'ਚ ਨਹੀਂ ਨਿਕਲਿਆ। ਸੀਐਮ ਦੀ ਗੱਲ ਕਹਿਣ ਤੇ ਬਹੁਤ ਰਿਜ਼ਲਟ ਆਉਂਦੇ ਆ, ਉਹਦੀ ਗੱਲ ਕਹੀ ਦਾ ਲੋਕਾਂ ਤੇ ਬਹੁਤ ਪ੍ਰਭਾਵ ਪੈਂਦਾ। ਸੀਐਮ ਨਹੀਂ ਰਿਹਾ ਅਸਲੀ, ਜਿਹੜੀ ਪਹਿਲਾਂ ਵਾਲੀ ਕਮੇਡੀ ਵਾਲਾ ਉਹੀ ਉਹਦੇ ਗਲਾਰੀ ਫਸੀ ਵੀ ਇਹ ਲੋਕਾਂ ਲਈ ਕੁਝ ਨਹੀਂ ਕਰ ਸਕਿਆ ਤੇ ਨਾ ਕਰ ਸਕੇ। ਇੱਕ ਫੈਸਲਾ ਕਰ ਦਿਓ, SYL ਦੇ ਮਾਮਲੇ ਤੇ ਸੀ, ਕਿਉਂ ਨਹੀਂ ਸਟੈਂਡ ਲੈਂਦੇ ਕਿ ਭਾਈ ਰਿਪੀਨਿੰਗ ਕਾਨੂੰਨ ਮੁਤਾਬਕ, ਭਾਰਤ ਦੇ ਸੰਵਿਧਾਨ ਮੁਤਾਬਕ ਸਾਡਾ ਦਰਿਆਵਾਂ ਤੇ ਹੱਕ ਬਣਦਾ? ਐ ਸਟੇਟਮੈਂਟ ਪਤਾ ਕੀ ਦਿੱਤੀ? ਕਹਿੰਦਾ ਜੀ ਅਸੀਂ ਕਨ੍ਹਈਆ ਦੇ ਵਾਰਸ ਆ, ਜਾਣੀ ਕਿ ਕਨ੍ਹਈਆ ਦਾ ਵਾਰਸ ਬਣ ਕੇ ਹਰਿਆਣੇ ਨੂੰ ਪਾਣੀ ਦੇਣ ਦੀ ਗੱਲ ਕਰਦਾ, ਵੱਧ ਅਧਿਕਾਰਾਂ ਦੀ ਗੱਲ ਨਹੀਂ ਕਰਦਾ। ਜਿਹੜੇ ਪੰਜਾਬ ਦੇ ਹੱਕ ਕੇਂਦਰ ਸਰਕਾਰ ਖੋਹੀ ਬੈਠੀ ਆ, ਉਹ ਤੇ ਨਹੀਂ ਬੋਲਦਾ। ਕਮੇਟੀ ਕਰਕੇ ਸਰਕਾਰ ਨਹੀਂ ਚੱਲਦੀ, ਸਰਕਾਰ ਚੱਲ ਦਿੰਦੀ ਹੈ ਸੁਚੇਤ ਹੋ ਕੇ ਤੇ ਸਹੀ ਮੁੱਦਿਆਂ ਤੇ।
ਧੰਨਵਾਦ।
ਸ਼ੁਕਰੀਆ ਜੀ।